Peera Fakira Di Nagri channel ਤੇ ਅੱਜ ਇੱਕ Mata madanan ਦਾ, ਜੋ ਕਿ ਸੱਤ ਦਿਨਾਂ ਦੇ ਵਿੱਚ ਇੱਛਾ ਪੂਰੀ ਕਰਨ ਵਾਲਾ dhala ਲੈ ਕੇ ਹਾਜ਼ਰ ਹੋਏ ਹਾਂ। ਇਹਦੇ ਵਿੱਚ Mata madanan ਜੀ ਨੂੰ ਭੋਗ ਪ੍ਰਸ਼ਾਦ ਚੜਾਉਣਾ ਹੈ, ਜਿਸ ਦੇ ਨਾਲ ਤੁਹਾਡੀ ਕੋਈ ਵੀ ਵੱਡੀ ਤੋਂ ਵੱਡੀ ਮਨੋਕਾਮਨਾ ਹੋਵੇ, ਜਿਸ ਦੇ ਨਾਲ ਤੁਹਾਡਾ ਕੋਈ ਵੀ ਅੜਿਓ ਤੋਂ ਅੜਿਆ ਕੰਮ ਹੋਵੇ, ਉਹ Mata madanan ਤੁਹਾਡੀ ਮਨੋਕਾਮਨਾ ਪੂਰਨ ਕਰੇਗੀ। ਜਾਂ ਫਿਰ ਹੋਰ ਵੀ ਕਿਸੇ ਵੀ ਕਿਸਮ ਦਾ ਕੋਈ ਕੰਮ ਹੋਵੇ, ਕੋਈ ਲੱਗਾ ਲਗਾਇਆ, ਕੋਈ ਭੂਤ ਪ੍ਰੇਤ, ਕੋਈ ਬਿਮਾਰ ਹੋਵੇ, ਕਿਸੇ ਦੇ ਔਲਾਦ ਨਾ ਹੋਵੇ, ਕਿਸੇ ਦਾ ਕੋਈ ਕਾਰੋਬਾਰ ਨਾ ਚੱਲਦਾ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੋਵੇ, ਤਾਂ ਸਿਰਫ ਇਹ ਸੱਤ ਦਿਨ ਦੀ ਮਿਹਨਤ ਦੇ ਨਾਲ Mata madanan ਜੀ ਤੁਹਾਡੀ ਹਰ ਇੱਕ ਮਨੋਕਾਮਨਾ ਪੂਰਨ ਕਰੇਗੀ। ਸੋ ਦੋਸਤੋ, ਕਰਨਾ ਕੀ ਹੈ? Mata madanan, ਜਿਹਨੂੰ ਮੈਦਾਨ ਦੀ Mata ਵੀ ਕਹਿੰਦੇ ਆ, ਇਹਦੇ ਬਹੁਤ ਸਾਰੇ ਨਾਮ ਨੇ, ਕੱਲਰ ਵਾਲੀ Mata, ਮੈਦਾਨ ਵਾਲੀ Mata, Mata madanan, ਸ਼ਮਸ਼ਾਨ ਵਾਲੀ Mata, ਇਸ ਤਰ੍ਹਾਂ ਦੇ ਬਹੁਤ ਸਾਰੇ ਨਾਮ ਨੇ। ਔਰ ਇਹਦੇ ਲਈ ਕਰਨਾ ਕੀ ਪਵੇਗਾ? ਸਿਰਫ ਸੱਤ ਦਿਨ ਦਾ ਹੀ ਕੰਮ ਹੈ। ਸੱਤ ਦਿਨ ਤੁਸੀਂ ਜਾਂ ਤਾਂ Mata madanan ਦੇ ਦਰਬਾਰ 'ਚ ਕਿਤੇ ਵੀ ਤੁਹਾਨੂੰ ਹੋਵੇ ਵੀ Mata madanan ਦਾ ਮੰਦਰ ਹੈ, ਦਰਬਾਰ ਹੈ, ਉੱਥੇ ਜਾ ਸਕਦੇ ਆ। ਜੇ ਨਹੀਂ ਕਿਤੇ ਵੀ ਲੱਭਦਾ ਤਾਂ ਤੁਸੀਂ Mata madanan ਦਾ ਨਾਮ ਲੈ ਕੇ ਕਿਸੇ ਉਜਾੜ ਦੇ ਵਿੱਚ ਵੀ ਇਹ ਕੰਮ ਕਰ ਸਕਦੇ। ਮੰਦਰ ਹੋਵੇ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਕਿਤੇ ਮੰਦਰ ਲੱਭਦਾ ਤਾਂ ਛੇ ਦਿਨ ਪਹਿਲੇ ਕੀ ਕਰਨਾ ਹੈ? ਤੁਸੀਂ ਇੱਕ ਕੱਚੀ ਲੱਸੀ ਦਾ ਲੋਟਾ ਹਰ ਰੋਜ਼ ਚੜ੍ਹਾ ਕੇ ਆਉਣਾ Mata madanan ਦੇ ਨਾਮ ਦਾ। ਰੋਜ਼ ਕੱਚੀ ਲੱਸੀ ਦਾ ਇੱਕ ਲੋਟਾ ਚੜਾਉਣਾ, ਉਹ ਜਿੱਦਾਂ ਥੋੜ੍ਹਾ ਜਿਹਾ ਦੁੱਧ ਪਾ ਲੈਣਾ, ਥੋੜ੍ਹਾ ਜਿਹਾ ਪਾਣੀ ਪਾ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਜ਼ਰੂਰ ਪਾਉਣਾ ਹੈ। ਇਹ ਸਾਰਾ ਕੁਝ ਛੇ ਦਿਨ ਲਗਾਤਾਰ ਇਸੇ ਤਰ੍ਹਾਂ ਚੜ੍ਹਾਈ ਜਾਣਾ। ਸੱਤਵੇਂ ਦਿਨ ਇਹ ਲੋਟਾ ਵੀ ਕੱਚੀ ਲੱਸੀ ਦਾ ਚੜਾਉਣਾ ਹੈ। ਉਹਦੇ ਵਿੱਚ ਹੋਰ ਸਮਾਨ ਜਿਹੜਾ ਭੋਗ ਪ੍ਰਸ਼ਾਦ ਲਈ ਲੱਗਣਾ ਹੈ, ਉਹ ਇਹ ਹੈ ਕਿ ਸਭ ਤੋਂ ਪਹਿਲਾਂ ਤੁਸਾਂ ਨੇ ਸੱਤ ਚੂੜੀਆਂ ਲੈਣੀਆਂ ਲਾਲ, ਲਾਲ ਰੰਗ ਦੀਆਂ ਸੱਤ ਚੂੜੀਆਂ ਲੈਣੀਆਂ। ਸੋ ਦੋਸਤੋ, ਇਹ ਜ਼ਰੂਰ ਦੇਖਣਾ ਕਿ ਜਿਹੜਾ ਆਪਣਾ ਸੱਤਵਾਂ ਦਿਨ ਉਹ ਸ਼ਨੀਵਾਰ ਹੋਣਾ ਚਾਹੀਦਾ। ਸੱਤਵਾਂ ਦਿਨ ਸ਼ਨੀਵਾਰ ਆ ਜਾਵੇ। ਸ਼ਨੀਵਾਰ ਨੂੰ ਆਪਾਂ ਕਿਹੜਾ ਕਿਹੜਾ ਸਮਾਨ ਲੈਣਾ, ਉਹਦੇ ਵਿੱਚ ਸਭ ਤੋਂ ਪਹਿਲਾਂ ਕਿ ਸੱਤ ਚੂੜੀਆਂ ਜਿਵੇਂ ਮੈਂ ਦੱਸ ਦਿੱਤੀਆਂ ਲਾਲ ਰੰਗ ਦੀਆਂ ਲੈਣੀਆਂ ਅਤੇ ਸੱਤ ਫੁੱਲ ਲੈਣੇ ਆ, ਸੱਤ ਲੌਂਗ ਲੈਣੇ ਆ, ਸੱਤ ਇਲਾਇਚੀਆਂ ਲੈਣੀਆਂ, ਸੱਤ ਹੀ ਪਤਾਸੇ ਲੈਣੇ ਆ, ਸੱਤ ਕੌਡੀਆਂ ਲੈਣੀਆਂ ਆਪਾਂ ਨੇ। ਦੋਸਤੋ, ਸੱਤ ਆਪਾਂ ਨੇ ਸਿੱਕੇ ਲੈਣੇ ਆ ਅਤੇ ਸੱਤ ਤਰ੍ਹਾਂ ਦੀ ਮਠਿਆਈ ਲੈਣੀ ਹੈ ਅਤੇ ਸੱਤ ਦੀਵੇ ਲੈਣੇ ਮਿੱਟੀ ਦੇ। ਉਹਨਾਂ ਸੱਤਾਂ ਦੇ ਵਿੱਚ ਬੱਤੀਆਂ ਪਾ ਕੇ ਸੱਤੇ ਹੀ ਦੀਵੇ Mata ਮਸਾਨਣ ਦੇ ਭੋਗ ਪ੍ਰਸ਼ਾਦ ਦੇ ਵਿੱਚ ਲਿਜਾ ਕੇ ਉੱਥੇ ਜਗਾ ਕੇ ਆਉਣੇ ਆ। ਸੋ ਦੋਸਤੋ, ਇਹ ਸਾਰਾ ਸਮਾਨ ਲੈ ਕੇ ਨਾਲ ਕੱਚੀ ਲੱਸੀ ਦਾ ਲੋਟਾ ਵੀ, ਸਰ੍ਹੋਂ ਦੇ ਤੇਲ ਦੇ ਨਾਲ ਚਿਰਾਗ ਜਗਾ ਕੇ ਆਉਣੇ ਆ, ਸੱਤੇ ਚਿਰਾਗ, ਸਾਰਾ ਭੋਗ ਪ੍ਰਸ਼ਾਦ ਰੱਖ ਕੇ, ਸੱਤ ਤਰ੍ਹਾਂ ਦੀ ਮਠਿਆਈ ਰੱਖ ਕੇ, ਸਾਰਾ ਸਮਾਨ ਰੱਖ ਕੇ Mata ਮਦਾਨਣ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ, ਜਿਹੜਾ ਵੀ ਤੁਹਾਡਾ ਕੋਈ ਕੰਮ ਹੋਣ ਵਾਲਾ ਹੈ ਉਹਦੇ ਬਾਰੇ ਬੇਨਤੀ ਪ੍ਰਾਰਥਨਾ ਕਰਕੇ ਤੁਸੀਂ ਵਾਪਸ ਆ ਜਾਣਾ। ਉਂਝ ਤਾਂ ਇਸ ਸੱਤ ਦਿਨ ਕੰਮ ਕਰਦਿਆਂ ਕਰਦਿਆਂ ਹੀ ਤੁਹਾਨੂੰ ਪਤਾ ਲੱਗਣ ਲੱਗ ਜਾਊਗਾ ਕਿ ਅਸੀਂ ਕੁਝ ਕਰ ਰਹੇ ਹਾਂ ਜਾਂ ਸਾਨੂੰ ਕੁਝ ਫਾਇਦਾ ਹੋ ਰਿਹਾ। ਜਲਦੀ ਹੀ ਫਾਇਦਾ ਹੋਣਾ ਸ਼ੁਰੂ ਹੋ ਜਾਊਗਾ, ਨਹੀਂ ਤਾਂ ਸੱਤਾਂ ਦਿਨਾਂ ਤੋਂ ਬਾਅਦ ਇਸ ਗੱਲ ਦਾ ਤੁਹਾਨੂੰ ਰਿਜ਼ਲਟ ਮਿਲੇਗਾ। ਇਸ ਸੱਤ ਦਿਨ ਦੀ ਕੀਤੀ ਹੋਈ ਮਿਹਨਤ ਦਾ ਫਲ ਤੁਹਾਨੂੰ Mata ਮਦਾਨਣ ਜ਼ਰੂਰ ਦੇਵੇਗੀ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਸੋ ਜਲਦ ਹੀ ਕਿਸੇ ਨਵੇਂ Mantar kalma ਪਾਠ ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।